ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਇੱਕ ਕਹਾਣੀ ਤੁਹਾਡੇ ਲਈ ਹੋਰ ਲੈ ਕੇ ਆਏ ਆ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਤੇ ਉਹਦੀ ਪਤਨੀ, ਦੋਨੋਂ ਜਣੇ ਰਹਿੰਦੇ ਹੁੰਦੇ ਆ। ਤੇ ਉਹ ਮੱਖਣ ਰੋਜ਼ ਕੱਢਦੇ ਆ ਤੇ ਉਹ ਮੱਖਣ ਨੂੰ ਉਸੇ ਨੂੰ ਵੇਚ ਕੇ ਆਪਦਾ ਗੁਜ਼ਾਰਾ ਕਰਦੇ ਆ। ਇੱਕ ਦਿਨ ਕੀ ਹੋਇਆ, ਕਿਸਾਨ ਦੀ ਪਤਨੀ ਨੇ ਮੱਖਣ ਕੱਢਿਆ ਤੇ ਉਹ ਮੱਖਣ ਕਿਸਾਨ ਲੈ ਕੇ ਸ਼ਹਿਰ ਵੱਲ ਤੁਰ ਪਿਆ। ਸ਼ਹਿਰ ਜਾ ਕੇ ਜਿੱਥੇ ਅੱਗੇ ਉਹ ਵੇਚਦਾ ਹੁੰਦਾ ਸੀ, ਉਸੇ ਦੁਕਾਨ 'ਤੇ ਗਿਆ। ਜਾ ਕੇ ਉਹਨੇ ਦੁਕਾਨਦਾਰ ਨੂੰ ਕਿਹਾ ਵੀ ਆਹ ਮੈਂ ਮੱਖਣ ਲਿਆਇਆ ਜੀ, ਇਹ ਤੁਸੀਂ ਰੱਖ ਲਓ ਅਤੇ ਮੈਨੂੰ ਘਰ ਦਾ ਸਮਾਨ ਜਿਹੜਾ ਹੋਰ ਚਾਹ ਗੁੜ ਹੋਰ ਸਮਾਨ ਹੈ ਅਤੇ ਮੈਨੂੰ ਉਹ ਸਮਾਨ ਦੇ ਦਿਓ। ਅਤੇ ਉਸ ਦੁਕਾਨਦਾਰ ਨੇ ਉਹ ਪੇੜੇ ਉਹਦੇ ਰੱਖੇ ਗਿਣ ਕੇ ਅਤੇ ਉਹਨੂੰ ਸਮਾਨ ਦੇ ਦਿੱਤਾ। ਅਤੇ ਕਿਸਾਨ ਲੈ ਕੇ ਖੁਸ਼ੀ ਖੁਸ਼ੀ ਘਰ ਆ ਗਿਆ। ਅਤੇ ਉੱਧਰੋਂ ਕਿਸਾਨ ਦੁਕਾਨਦਾਰ ਨੇ ਕੀ ਕੀਤਾ, ਉਹ ਜਿਹੜਾ ਸਮਾਨ ਸੀਗਾ ਉਹਦੇ ਕੋਲ ਮੱਖਣ ਦੇ ਪੇੜੇ ਦੇ ਕੇ ਆਇਆ ਸੀ ਕਿਸਾਨ, ਉਹਨੇ ਉਹ ਸਾਰੇ ਤੋਲ ਲਏ। ਜਦੋਂ ਤੋਲੇ ਤਾਂ ਉਹ ਨੌ ਸੌ ਗ੍ਰਾਮ ਦਾ ਨਿਕਲੇ। ਕਿਸਾਨ ਨੇ ਕਿਹਾ ਸੀ ਵੀ ਕਿੱਲੋ ਦਾ, ਇੱਕ ਕਿੱਲੋ ਦਾ ਹੈਗਾ, ਅਤੇ ਪਰ ਉਹ ਨੌ ਸੌ ਗ੍ਰਾਮ ਦਾ ਨਿਕਲੇ। ਦੁਕਾਨਦਾਰ ਨੇ ਵਾਰੀ ਵਾਰੀ ਸਾਰੇ ਉਹ ਤੋਲੇ ਅਤੇ ਨੌ ਨੌ ਸੌ ਗ੍ਰਾਮ ਦੇ ਨਿਕਲੇ ਉਹ। ਅਤੇ ਚਲੋ ਕਿਸਾਨ ਦੁਕਾਨਦਾਰ ਬਹੁਤ ਨਿਰਾਸ਼ ਹੋਇਆ ਦੇਖ ਕੇ ਇਹ ਵੀ ਯਾਰ ਨੌ ਸੌ ਗ੍ਰਾਮ ਦੇ ਮੈਨੂੰ ਕਿੱਲੋ ਕਹਿ ਕੇ ਗਿਆ ਸੀ ਅਤੇ ਪਰ ਇਹ ਹੈ ਤਾਂ ਨੌ ਸੌ ਗ੍ਰਾਮ। ਕਿਸਾਨ ਨੇ ਦੇਖ ਦੁਕਾਨਦਾਰ ਨੇ ਦੇਖਿਆ, ਸੋਚਿਆ, ਚਲੋ ਉਹਨੇ ਸੋਚਿਆ ਵੀ ਯਾਰ ਅਗਲੀ ਵਾਰ ਆਊਗਾ ਤਾਂ ਆਪਾਂ ਗੱਲ ਕਰਾਂਗੇ। ਉਸੇ ਤਰ੍ਹਾਂ ਹੀ ਹੁੰਦਾ ਦੂਜੀ ਵਾਰ, ਉਹ ਦੂਸਰੀ ਵਾਰ ਫੇਰ ਕਿਸਾਨ ਲੈ ਕੇ ਮੱਖਣ ਦੇ ਪੇੜੇ ਅਤੇ ਚਲਾ ਜਾਂਦਾ ਦੁਕਾਨਦਾਰ ਦੇ ਕੋਲ ਸ਼ਹਿਰ। ਜਾ ਕੇ ਜਦੋਂ ਦੁਕਾਨ 'ਤੇ ਜਾ ਕੇ ਅੱਗੇ ਗੱਲ ਕਰਨ ਲੱਗਦਾ ਅਤੇ ਦੁਕਾਨਦਾਰ ਪਹਿਲਾਂ ਹੀ ਘਾਬਰਿਆ ਬੈਠਾ ਹੁੰਦਾ। ਉਸ ਨੂੰ ਕਹਿ ਦਿੰਦਾ ਵੀ ਯਾਰ ਤੂੰ ਦੁਕਾਨ ਤੋਂ ਬਾਹਰ ਹੋ ਜਾ, ਕਿਉਂਕਿ ਜਿਹੜਾ ਤੇਰਾ ਮੱਖਣ ਸੀਗਾ ਉਹ ਪੂਰਾ ਨਹੀਂ ਉਤਰਿਆ ਵਜ਼ਨ ਦੇ ਵਿੱਚ, ਉਹ ਪਤਾ ਨੌ ਨੌ ਸੌ ਗ੍ਰਾਮ ਦੇ ਨਿਕਲੇ, ਜਿਹੜਾ ਤੂੰ ਕਿੱਲੋ ਦਾ ਵਜ਼ਨ ਕਹਿ ਕੇ ਗਿਆ ਅਤੇ ਮੈਨੂੰ ਇੰਨਾ ਘਾਟਾ ਪੈ ਗਿਆ। ਅਤੇ ਜਿਹੜਾ ਕਿਸਾਨ ਸੀ ਉਹ ਹੱਥ ਬੰਨ੍ਹ ਕੇ ਖੜ੍ਹਾ ਹੋ ਗਿਆ ਜੀ, ਕਹਿੰਦਾ ਮੈਥੋਂ ਕੀ ਗਲਤੀ ਹੋ ਗਈ, ਤੁਸੀਂ ਮੈਨੂੰ ਦੱਸੋ, ਜੇ ਮੇਰੇ ਕੋਲ ਗਲਤੀ ਹੋਈ ਹੈ ਤਾਂ ਮੈਂ ਤੁਹਾਨੂੰ ਆਹ ਜਿਹੜਾ ਹੁਣ ਲਿਆਇਆ ਮੱਖਣ, ਇਹਦੇ 'ਚੋਂ ਤੁਸੀਂ ਉਹ ਪੂਰਾ ਕਰ ਲਓ ਆਪਦਾ। ਅਤੇ ਦੁਕਾਨਦਾਰ ਕਹਿਣ ਲੱਗਿਆ, ਨਹੀਂ ਮੈਂ ਤਾਂ ਤੇਥੋਂ ਮੱਖਣ ਲੈਣਾ ਹੀ ਨਹੀਂ। ਕਹਿੰਦਾ ਦੱਸ ਤਾਂ ਵੀ ਕੀ ਗੱਲ ਹੋ ਗਈ। ਉਹ ਕਹਿੰਦਾ ਜਿਹੜਾ ਤੂੰ ਮੱਖਣ ਦੇ ਗਿਆ ਸੀ ਉਹਦੇ ਪੇੜੇ ਜਿਹੜੇ ਉਹ ਨੌ ਨੌ ਸੌ ਗ੍ਰਾਮ ਦੇ ਨਿਕਲੇ ਅਤੇ ਤੂੰ ਮੈਨੂੰ ਕਿੱਲੋ ਕਹਿ ਕੇ ਗਿਆ ਸੀ। ਇਹਨਾਂ ਨੂੰ ਕਿਸਾਨ ਕਹਿੰਦਾ ਜੀ ਜਿਹੜਾ ਤੁਸੀਂ ਕਿੱਲੋ ਮੈਂ ਖੰਡ ਲੈ ਗਿਆ ਸੀ ਨਾ ਤੁਹਾਡੇ ਕੋਲੋਂ, ਅਸੀਂ ਉਹੀ ਸਾਡੇ ਕੋਲ ਇੰਨਾ ਪੈਸਾ ਨਹੀਂ ਹੈ ਵੀ ਅਸੀਂ ਵੱਟੇ ਲਿਆ ਸਕੀਏ।
ਕਿੱਲੋ ਦਾ ਵੱਟਾ ਅਸੀਂ ਲਿਆ ਕੇ ਘਰੇ, ਅਸੀਂ ਤੱਕੜੀ ਵੱਟਾ ਲਿਆ ਕੇ ਉਹਦੇ ਨਾਲ ਤੋਲੀਏ। ਜਿਹੜਾ ਤੂੰ ਸਾਨੂੰ ਕਿੱਲੋ ਖੰਡ ਦਿੱਤੀ ਹੈ ਜਾਂ ਕਿੱਲੋ ਦਾ ਵਜ਼ਨ ਦਾ ਕੋਈ ਵੀ ਸਮਾਨ ਦਿੱਤਾ ਹੈ, ਮੈਂ ਉਹਦੇ ਨਾਲ ਹੀ ਇਹ ਤੋਲਦਾ ਰਿਹਾ ਅਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਨੌ ਸੌ ਗ੍ਰਾਮ ਹੈ। ਜਿੰਨਾ ਵਜ਼ਨ ਇਹਦਾ ਸੀਗਾ, ਮੈਂ ਉਨੀ ਵਜ਼ਨ ਦਾ ਤੋਲ ਕੇ ਅਤੇ ਮੈਂ ਉਸ ਲੋਟੇ ਮੱਖਣ ਦੇ ਪੇੜੇ ਬਣਾਏ ਆ। ਦੋਸਤੋ, ਇਸ ਇਹ ਤੋਂ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਜਿਹੜਾ ਕੁਛ ਆਪਾਂ ਅਗਲੇ ਨੂੰ ਦੇਵਾਂਗੇ ਨਾ, ਉਹ ਤੁਹਾਨੂੰ ਵਾਪਸ ਜ਼ਰੂਰ ਮਿਲੂਗਾ। ਚਾਹੇ ਤੁਸੀਂ ਇੱਜ਼ਤ ਦਿੰਦੇ ਹੋ ਤਾਂ ਤੁਹਾਨੂੰ ਦੁੱਗਣੀ ਇੱਜ਼ਤ ਮਿਲੇਗੀ, ਜੇ ਤੁਸੀਂ ਕਿਸੇ ਨੂੰ ਧੋਖਾ ਦਿੰਦੇ ਹੋ ਤੇ ਉਹ ਤੁਹਾਨੂੰ ਧੋਖਾ ਵੀ ਬਰਾਬਰ ਦਾ ਮਿਲੂਗਾ। ਧੰਨਵਾਦ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਹੌਸਲਾ ਜ਼ਰੂਰ ਦਿਆ ਕਰੋ। ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ, ਤੇ ਇੱਕ ਸ਼ੇਅਰ ਦੇ ਨਾਲ ਹੋਰ ਮੋਟੀਵੇਸ਼ਨ ਮਿਲਦੀ ਹੈ। ਤੇ ਦੱਸਿਆ ਕਰੋ ਕਹਾਣੀਆਂ ਕਿਹੋ ਜਿਹੀਆਂ ਲੱਗਦੀਆਂ, ਕਿਹੋ ਜਿਹੀ ਆਵਾਜ਼ ਲੱਗਦੀ ਹੈ। ਤੁਹਾਨੂੰ ਆਵਾਜ਼ ਚੰਗੀ ਲੱਗਦੀ ਹੈ ਤਾਂ ਦੱਸੋ ਤੇ ਆਪਾਂ ਹੋਰ ਸੁਧਾਰ ਕਰਾਂਗੇ। ਧੰਨਵਾਦ ਜੀ।